ਹਾਂ ਵੀ ਦੋਸਤੋ, ਕੋਈ ਵੀ ਕੰਮ ਸ਼ੁਰੂਆਤ ਕਰਨੀ ਹੋਵੇ ਤੇ ਆਪਾਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਜਿਹੜਾ ਲੈਂਦੇ ਆ। ਤੇ ਅੱਜ ਆਹ ਬਾਬਾ ਕੌਲ ਸਾਹਿਬ ਵਿਖੇ ਜੋ ਕਿ ਅਰਦਾਸ ਕਰਾਈ ਗਈ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਰਪੰਚ ਆ, ਉਹ ਉਮੀਦਵਾਰ ਐਲਾਨਿਆ ਗਿਆ। ਤੇ ਦਰਸ਼ਨ ਰਫੂਜੀ, ਉਹਨਾਂ ਦਾ ਪੋਤਾ ਜਿਹੜਾ ਜਸ਼ਨ ਪੰਨੂ, ਉਹਨਾਂ ਦੀ ਮਾਤਾ ਜਿਹੜੀ ਪ੍ਰਨੀਤ ਕੌਰ, ਉਹਨਾਂ ਨੂੰ ਸਰਪੰਚੀ ਦਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤੇ ਸਾਰੇ ਜਿੰਨੇ ਸਾਬਕਾ ਮੈਂਬਰ ਪੰਚਾਇਤ, ਸਾਬਕਾ ਸਰਪੰਚ, ਉਹਨਾਂ ਨੇ ਮੀਟਿੰਗ ਕਰਕੇ ਮੀਟਿੰਗ ਦੇ ਵਿੱਚ ਜੇ ਸਾਰੇ ਬੰਦਿਆਂ ਦਾ ਅੱਡੋ ਅੱਡੀ ਵੇਰਵਾ ਦਿੱਤਾ ਗਿਆ, ਕਿਉਂਕਿ ਉਸ ਦੇ ਉੱਤੇ ਮਤਾ ਪੈ ਚੁੱਕਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਦੇ ਨਾਲ ਜਿਹੜਾ ਉਮੀਦਵਾਰ ਆ ਉਹ ਐਲਾਨਿਆ ਗਿਆ ਹੈਗਾ। ਤੇ ਚੋਣ ਲੜਨਾ ਦੋਸਤੋ, ਪਹਿਲੀ ਗੱਲ ਤਾਂ ਸਰਬਸੰਮਤੀ ਹੋ ਜਾਣੀ ਚਾਹੀਦੀ ਆ ਤੇ ਦੂਸਰੇ ਨੰਬਰ ਤੇ ਚੋਣ ਲੜਨਾ ਹਰ ਇੱਕ ਬੰਦੇ ਦਾ ਰਾਈਟ ਆ ਤੇ ਚੋਣ ਅਮਨ ਅਮਾਨ ਨਾਲ ਲੜੀ ਜਾ ਸਕਦੀ ਆ ਤੇ ਵਧੀਆ ਜਾਣੀ ਕਿ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਨੇਪਰੇ ਚੜ੍ਹਾਈਆਂ ਜਾਣ। ਆਪਾਂ ਪਰਮਾਤਮਾ ਮੂਹਰੇ ਹੀ ਬੇਨਤੀ ਕਰਦੇ ਹਾਂ ਤੇ ਵੋਟਰਾਂ ਮੂਹਰੇ ਹੀ ਬੇਨਤੀ ਕਰਦੇ ਹਾਂ ਵੀ ਕੋਈ ਰੌਲਾ ਗੋਲਾ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਵਿੱਚ। ਤੇ ਦੂਸਰੇ ਨੰਬਰ ਤੇ ਆਹ ਤੁਸੀਂ ਵੇਖ ਰਹੇ ਹੋ ਬਾਈ ਹਿੰਦਾ ਮਹਿਰਾਜ, ਜਿਹੜਾ ਹਲਕਾ ਇੰਚਾਰਜ ਆ, ਤੇ ਉਹ ਵੀ ਆ ਕੇ ਇਹਨਾਂ ਨੂੰ ਬਹੁਤ ਉਤਸ਼ਾਹ ਦੇ ਨਾਲ ਯਾਨੀ ਕਿ ਉਮੀਦਵਾਰ ਨੂੰ ਜਿਹੜਾ ਉਹ ਯਾਨੀ ਕਿ ਆਪਣਾ ਸਰਪੰਚੀ ਦਾ ਦਾਅਵੇਦਾਰ ਐਲਾਨ ਕੇ ਗਿਆ ਗਾ। ਤੇ ਦੋਸਤੋ, ਆਪਾਂ ਆਹ ਦੇਖ ਰਹੇ ਹਾਂ ਤਸਵੀਰਾਂ
ਮੀਟਿੰਗ ਕਿੰਨੇ ਕਿਸ ਸੰਬੰਧ ਦੇ ਵਿੱਚ ਆਪਣੀ ਰੱਖੀ ਗਈ ਹੈ ਇਹ?
ਅੱਜ ਨਗਰ ਕੋਠਾ ਗੁਰੂ ਵਿਖੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਯੂਥ ਆਗੂ ਜਸ਼ਨ ਜੀ ਦੇ ਮਾਤਾ ਜੀ, ਮਾਤਾ ਪ੍ਰਨੀਤ ਕੌਰ ਜੀ ਨੂੰ ਸਰਪੰਚੀ ਦੇ ਉਮੀਦਵਾਰ ਵੱਲੋਂ ਅਕਾਲੀ ਦਲ ਵੱਲੋਂ ਐਲਾਨਿਆ ਗਿਆ।
ਠੀਕ ਹੈ ਜੀ।
ਤੇ ਸਾਨੂੰ ਨਗਰ ਨੇ ਪੂਰਾ ਸਮਰਥਨ ਦਿੱਤਾ ਵੀ ਇਸ ਚੋਣ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਉਮੀਦਵਾਰ ਬਣਾਇਆ ਤੇ ਇਹਨਾਂ ਨੂੰ ਵੱਡੀ ਲੀਡ ਦਿਵਾਉਣੀ ਆ।
ਠੀਕ ਹੈ ਜੀ।
ਨਗਰ ਕੋਠਾ ਗੁਰੂ ਚੋਂ।
ਠੀਕ ਹੈ ਜੀ।
ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਸਰਪੰਚ ਬਣਾਉਣਾ।
ਠੀਕ ਹੈ ਜੀ।
ਤੇ ਉਹਦੇ ਸਬੰਧ ਚ ਅੱਜ ਮੀਟਿੰਗ ਕਰੀ ਗਈ ਆ।
ਠੀਕ ਹੈ ਜੀ।
ਤੇ ਕੱਲ੍ਹ ਨੂੰ ਅਸੀਂ ਇਹਨਾਂ ਦੇ ਨਾਮਜ਼ਦਗੀ ਪੱਤਰ ਵੀ ਭਰਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਆ ਦੋਸਤੋ, ਵੇਖ ਹੀ ਰਹੇ ਆ ਤੁਸੀਂ ਕਿੰਨੇ ਜ਼ੋਰ ਸ਼ੋਰ ਨਾਲ ਨਾਅਰੇ ਲਾਏ ਤੇ ਕਿੰਨਾ ਉਤਸ਼ਾਹ ਸੀਗਾ ਸਾਰੇ ਵਰਕਰਾਂ ਦੇ ਵਿੱਚ। ਇੱਕ ਮੁੱਠਤਾ ਦੇ ਨਾਲ ਜਿਹੜਾ ਅਕਾਲੀ ਦਲ ਦਾ ਜਿਹੜਾ ਵਰਕਰ ਆ, ਉਹ ਇਕੱਠਾ ਹੋਇਆ ਵਾ ਸੀ। ਤੇ ਇਹ ਤੁਹਾਨੂੰ ਆਪਾਂ ਜਿਹੜੀਆਂ ਤਸਵੀਰਾਂ ਉਹ ਦਿਖਾ ਚੁੱਕੇ ਆ। ਤੇ ਇਹ ਵੀ ਆਪਾਂ ਕਹਿੰਦੇ ਆਂਗੇ ਵੀ ਜਿਹੜੀਆਂ ਵੋਟਾਂ ਗਾ, ਇਹ ਅਮਨ ਅਮਾਨ ਨਾਲ ਹੀ ਭੁਗਤਣੀਆਂ ਚਾਹੀਦੀਆਂ, ਕਿਉਂਕਿ ਭਰੱਪਾ ਜਿਹੜਾ ਪਿੰਡ ਦਾ ਉਹ ਖਰਾਬ ਨਹੀਂ ਹੋਣਾ ਚਾਹੀਦਾ ਕਿਸੇ ਵੀ ਹਾਲਾਤ ਦੇ ਵਿੱਚ। ਤੇ ਜਿਹੜਾ ਪਿੰਡ ਦਾ ਭਰੱਪਾ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਕਾਇਮ ਰਹਿਣਾ ਚਾਹੀਦਾ। ਤੇ ਇਹੀ ਆਪਾਂ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ। ਤੇ ਅੱਗੇ ਆਪਾਂ ਵੇਖਦੇ ਹਾਂ ਜਿਹੜਾ ਆਪ ਦਾ ਤੇ ਕਾਂਗਰਸ ਦਾ ਕਿਹੜਾ ਉਮੀਦਵਾਰ ਐਲਾਨਿਆ ਜਾ ਚੁੱਕਿਆ ਤੇ ਉਹਨਾਂ ਦਾ ਵੀ ਤੁਹਾਡੇ ਨਾਲ ਆਪਾਂ ਰੂਬਰੂ ਕਰਵਾਵਾਂਗੇ। ਤੇ ਅਕਾਲੀ ਦਲ ਦਾ ਜਿਹੜਾ ਸਰਪੰਚ ਆ, ਉਹ ਐਲਾਨ ਦਿੱਤਾ ਗਿਆ ਗਾ।
ਬਹੁਤ ਵਧੀਆ ਹੋ ਗਿਆ।
ਤੇ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਵਾ ਕੇ ਜਿਹੜੀ ਸ਼ੁਰੂਆਤ ਹੋ ਚੁੱਕੀ ਆ ਤੇ ਅੱਜ ਇਹਨਾਂ ਨੇ ਕਾਗਜ਼ ਦਾਖਲ ਜਿਹੜੇ ਕਰਵਾ ਦੇਣੇ ਆ। ਤੇ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ।
ਆ ਮੋਟਰਸਾਈਕਲ ਮਾੜਾ ਜੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਹਾਨੂੰ ਜਿਹੜਾ ਹਰ ਥਾਂ ਦੀ ਹਰ ਪਲ ਪਲ ਦੀ ਖਬਰ ਤੁਹਾਨੂੰ ਦਿੰਦੇ ਰਹਾਂਗੇ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਹ ਤੁਹਾਨੂੰ ਜਿਹੜਾ ਦਿਖਾ ਦਿੱਤਾ ਅਕਾਲੀ ਦਲ ਦਾ ਸਰਪੰਚ ਉਹ ਯਾਨੀ ਕਿ ਐਲਾਨਿਆ ਗਿਆ। ਤੇ ਦੂਸਰਾ ਜਿਹੜੇ ਦੋ ਸਰਪੰਚ ਆ ਜਿਹੜੇ ਹਜੇ ਰਹਿੰਦੇ ਆ ਐਲਾਨਣ ਵਾਲੇ ਦੋਨਾਂ ਪਾਰਟੀਆਂ ਦੇ, ਤੇ ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਧੰਨਵਾਦ ਸਾਰਿਆਂ ਦਾ। ਤੇ ਦੋਸਤੋ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਸਭ ਨੂੰ।
ਪਾਤਸ਼ਾਹ ਇਕੱਤਰ ਹੋ ਕੇ ਸਾਰੀ ਸੰਗਤ ਦੇ ਨਾਲ ਸਹਿਮਤ ਹੋ ਕੇ ਸਤਿਗੁਰੂ ਪਾਤਸ਼ਾਹ ਸਰਪੰਚੀ ਦੀਆਂ ਚੋਣਾਂ ਲਈ ਖੜਾ ਕੀਤਾ ਗਿਆ ਹੈ। ਸਤਿਗੁਰੂ ਪਾਤਸ਼ਾਹ ਜੀ, ਆਪ ਜੀ ਦੇ ਦਰ ਤੇ ਸਰਬੱਤ ਸੰਗਤਾਂ ਆਪ ਜੀ ਦਾ ਪਾਵਨ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਹਾਜ਼ਰ ਹੋਈ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਬੀਬੀ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਪਾਤਸ਼ਾਹ ਅੰਗ ਸੰਗ ਸਹਾਈ ਹੋਣਾ, ਮੁਲਕਾਂ ਦੇ ਵਿੱਚ ਸਫਲਤਾ ਪ੍ਰਾਪਤ ਕਰਨੀ। ਸਾਰੀ ਸੰਗਤ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਪਾਵਨ ਬੇਨਤੀ ਹੈ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਏਕਤਾ ਬਖਸ਼ਣੀ, ਚੜ੍ਹਦੀਆਂ ਕਲਾ ਕਰਨੀਆਂ, ਹਰ ਮੈਦਾਨ ਫਤਿਹ ਕਰਨੀ, ਕਾਰਜ ਰਾਸ ਕਰਨੇ, ਸਾਰੀ ਸੰਗਤ ਦੇ ਵਿੱਚ ਏਕਤਾ ਇਤਫਾਕ ਮੇਲ ਜ਼ਰੂਰ ਬਖਸ਼ਣਾ, ਸਾਰੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣੀ। ਇਹੀ ਸਾਰੀ ਸੰਗਤ ਦੀ ਅਰਦਾਸ ਬੇਨਤੀ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਕਰੋ ਕਿਰਪਾ ਮਹਾਰਾਜ, ਆਪਣੇ ਪਾਵਨ ਹੁਕਮਨਾਮੇ ਬਖਸ਼ਦੇ ਹੋਏ ਸੰਗਤਾਂ ਨੂੰ ਨਗਰੋ ਨਗਰੀ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਬਰਕਤ ਬਖਸ਼ੋ। ਬੀਬੀ ਜੀ ਨੂੰ ਅਪਰਾਧ ਜ਼ਰੂਰ ਸਤਿਗੁਰੂ ਪਾਤਸ਼ਾਹ ਜੀ ਪੰਚਾਇਤ ਦੀ ਸੇਵਾ ਕਰਨ ਦਾ ਮੌਕਾ ਬਖਸ਼ਣਾ, ਸੇਵਾ ਦਰ ਕੇ ਪ੍ਰਵਾਨ ਕਰਨੀ ਮਹਾਰਾਜ। ਆਪ ਜੀ ਦੀ ਹਜ਼ੂਰੀ ਵਿੱਚ ਸਾਰੀ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਕਰੋ ਕਿਰਪਾ, ਪਾਵਨ ਦਰ ਤੋਂ ਹੁਕਮਨਾਮਾ ਬਖਸ਼ਦੇ ਹੋਏ ਸਤਿਗੁਰੂ ਪਾਤਸ਼ਾਹ ਆਪਣਾ ਮਿਹਰ ਭਰਿਆ ਆਸ਼ੀਰਵਾਦ ਸਾਰੀ ਸੰਗਤ ਦੇ ਸਿਰ ਤੇ ਰੱਖੋ। ਸਤਿਗੁਰੂ ਪਾਤਸ਼ਾਹ, ਸਾਰੀ ਸੰਗਤ ਦੀ ਅਰਦਾਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਹੀ ਪਿਆਰੇ ਮੇਲਿਓ, ਜਿਨ੍ਹਾਂ ਮਿਲਿਆ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ।